ਖਬਰ ਆ ਰਹੀ ਹੈ। ਦਰਅਸਲ ਮੋਹਾਲੀ ਦੇ ਪਿੰਡ ਮਾਨਕਪੁਰ ਦੀ ਪੰਚਾਇਤ ਨੇ ਇੱਕ ਤੁਗਲਕੀ ਫਰਮਾਨ ਜੋ ਦਿੱਤਾ ਹੈ। ਲਵ ਮੈਰਿਜ ਕਰਵਾਉਣ ਵਾਲੇ ਮੁੰਡੇ ਕੁੜੀਆਂ ਦੇ ਖਿਲਾਫ ਮਤਾ ਪਾਇਆ ਹੋਇਆ ਗਿਆ ਹੈ। ਲਵ ਮੈਰਿਜ ਵਾਲਿਆਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਜੋ ਇਜਾਜ਼ਤ ਨਹੀਂ ਮਿਲੇਗੀ, ਪਿੰਡ ਦੇ ਵਿੱਚ ਰਹਿਣ ਦੀ ਕੋਈ ਥਾਂ ਨਹੀਂ ਦਿੱਤੀ ਜਾਵੇਗੀ। ਦੱਸ ਦਈਏ ਕਿ ਜੋ ਵੀ ਉਹਨਾਂ ਦੀ ਮਦਦ ਕਰੇਗਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਤਾਂ ਮੋਹਾਲੀ ਦਾ ਪਿੰਡ ਮਾਨਕਪੁਰ, ਜਿੱਥੋਂ ਦੀ ਪੰਚਾਇਤ ਦੇ ਵੱਲੋਂ ਇਹ ਤੁਗਲਕੀ ਫਰਮਾਨ ਦਿੱਤਾ ਗਿਆ, ਲਵ ਮੈਰਿਜ ਕਰਵਾਉਣ ਵਾਲੇ ਮੁੰਡੇ ਕੁੜੀਆਂ ਦੇ ਖਿਲਾਫ ਮਤਾ ਪਾਇਆ ਗਿਆ ਕਿ ਜੇਕਰ ਪਿੰਡ ਦੇ ਹੀ ਮੁੰਡਾ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਤੋਂ ਬਾਹਰ ਜਾਣਾ ਪਵੇਗਾ, ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਮਿਲੇਗੀ, ਪਿੰਡ ਦੇ ਵਿੱਚ ਰਹਿਣ ਦੀ ਕੋਈ ਥਾਂ ਨਹੀਂ ਦਿੱਤੀ ਜਾਵੇਗੀ। ਪੰਚਾਇਤ ਦੇ ਵੱਲੋਂ ਜੋ ਇਹ ਮਤਾ ਪਾਸ ਕੀਤਾ ਗਿਆ ਤੇ ਉੱਥੇ ਹੀ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਜੇਕਰ ਪਿੰਡ ਦੇ ਵਿੱਚੋਂ ਕੋਈ ਵੀ ਉਸ ਮੁੰਡਾ ਤੇ ਕੁੜੀ ਦੀ ਮਦਦ ਕਰੇਗਾ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇਗੀ। ਤਾਂ ਮੋਹਾਲੀ ਦਾ ਪਿੰਡ ਮਾਨਕਪੁਰ, ਜਿੱਥੋਂ ਦੀ ਪੰਚਾਇਤ ਵੱਲੋਂ ਇਹ ਤੁਗਲਕੀ ਫਰਮਾਨ ਦਿੱਤਾ ਕਿ ਲਵ ਮੈਰਿਜ ਕਰਵਾਉਣ ਵਾਲੇ ਮੁੰਡਾ ਕੁੜੀ ਦੇ ਖਿਲਾਫ ਜੋ ਇਹ ਮਤਾ ਪਾਇਆ ਗਿਆ, ਲਵ ਮੈਰਿਜ ਵਾਲਿਆਂ ਨੂੰ ਪਿੰਡ ਦੇ ਵਿੱਚ ਰਹਿਣ ਦੇ ਲਈ ਜੋ ਕੋਈ ਥਾਂ ਨਹੀਂ ਮਿਲੇਗੀ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਸਾਡੇ ਨਾਲ ਮੋਹਾਲੀ ਤੋਂ ਲਾਈਵ ਜੁੜ ਚੁੱਕੇ ਨੇ। ਮਨੋਜ ਜੀ, ਇਸ ਵਕਤ ਤੁਸੀਂ ਕਿਹੜੇ ਪਿੰਡ ਦੇ ਵਿੱਚ ਖੜੇ ਹੋ? ਹਾਲਾਂਕਿ ਜਿਸ ਤਰੀਕੇ ਦੇ ਨਾਲ ਮਾਨਕਪੁਰ ਪਿੰਡ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਪੰਚਾਇਤ ਨੇ ਮਤਾ ਪਾਸ ਕਰਤਾ ਕਿ ਜੋ ਮੁੰਡਾ ਤੇ ਕੁੜੀ ਇੱਕੋ ਹੀ ਪਿੰਡ ਦੇ ਆਪਸ 'ਚ ਵਿਆਹ ਜੇਕਰ ਕਰਵਾਉਂਦੇ ਨੇ ਤਾਂ ਫਿਰ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਹਾਲਾਂਕਿ ਇਹ ਕੋਈ ਪਹਿਲਾ ਪਿੰਡ ਨਹੀਂ ਹੈ, ਬਹੁਤ ਸਾਰੀਆਂ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਇਹ ਮਤਾ ਪਾਸ ਕੀਤਾ ਗਿਆ। ਤੇ ਕੀ ਕੁਝ ਇੱਥੋਂ ਦੇ ਲੋਕਾਂ ਦਾ ਕਹਿਣਾ ਹੈ, ਕੀ ਕੁਝ ਇਸ ਤੇ ਪੂਰੀ ਜਾਣਕਾਰੀ ਹੈ?
ਆ ਬਿਲਕੁਲ, ਮੋਹਾਲੀ ਜ਼ਿਲ੍ਹੇ ਦੇ ਨਿਊ ਚੰਡੀਗੜ੍ਹ ਬਲਾਕ ਮਾਜਰੀ ਦਾ ਪਿੰਡ ਹੈਗਾ ਮਾਨਕਪੁਰ ਸ਼ਰੀਫ, ਜਿਹੜਾ ਕਿ ਸੁਖਵਿਲਾ ਦੇ ਬਿਲਕੁਲ ਲਾਗ ਹੈਗਾ ਆ ਔਰ ਬੜਾ ਮਤਲਬ ਕਿ ਬ- ਪੁਰਾਣਾ ਪਿੰਡ ਆ। ਆਪਾਂ ਕਹੀਏ ਅ, ਇੱਥੇ ਬਹੁਤ ਅ, ਮਸ਼ਹੂਰ ਦਰਗਾਹ ਵੀ ਹੈਗੀ ਹੈ ਤੇ ਪਿੰਡ ਬਹੁਤ ਸਾਰੀਆਂ ਫਿਲਮਾਂ ਹੈ ਦੇਖੀਆਂ ਆਪਾਂ। ਪਿੰਡ ਬੂਟਾ ਸਿੰਘ, ਜਿਹੜਾ ਬੂਟਾ ਸਿੰਘ ਜਿਹੜੀ ਫਿਲਮ ਸੀਗੀ, ਉਹਦੇ ਵਿੱਚ ਵੀ ਗੁਰਦਾਸ ਮਾਨ ਦੀ ਫਿਲਮ ਦੇ ਵਿੱਚ ਇਹ ਪੂਰਾ ਪਿੰਡ ਦਿਖਾਇਆ ਗਿਆ। ਬਹੁਤ ਸਾਰੀਆਂ ਫਿਲਮਾਂ ਨੇ ਪੰਜਾਬੀ ਜਿਨ੍ਹਾਂ 'ਚ ਇਹ ਦਿਖਾਇਆ ਗਿਆ ਹੈਗਾ। ਤੇ ਅੱਜ ਕੱਲ੍ਹ ਇਹ ਪਿੰਡ ਜਿਹੜਾ ਚਰਚਾ 'ਚ ਹੈ ਕਿ ਇੱਥੇ ਇੱਕ ਐਦਾਂ ਦਾ ਵਿਆਹ ਹੋਇਆ ਜਿਹੜਾ ਕਿ ਆਪਸ ਵਿੱਚ ਰਿਸ਼ਤੇਦਾਰ ਨੇ, ਕਹਿੰਦੇ ਨੇ ਭੈਣ ਭਾਈ ਨੇ, ਪਤਾ ਨਹੀਂ ਚਾਚਾ ਚਾਚੀ ਲੱਗਦੇ ਨੇ, ਅ, ਚਾਚਾ ਭਤੀਜੇ ਲੱਗਦੇ ਨੇ, ਉਹਨਾਂ ਦਾ ਵਿਆਹ ਹੋਇਆ। ਉਸ ਨੂੰ ਲੈ ਕੇ ਪੰਚਾਇਤ ਜਿਹੜੀ ਹੈਗੀ ਆ ਹਰਕਤ ਚ ਆਏਗੀ ਹੈ। ਤੁਹਾਨੂੰ ਦਿਖਾਵਾਂਗੇ ਪਿੰਡ ਦੇ ਸਾਰੇ ਲੋਕ ਖੜੇ ਨੇ। ਆਪਾਂ ਪਿੰਡ ਦੇ ਇਹ ਮ- ਆਪਾਂ ਦਿਖਾਵਾਂਗੇ ਇੱਥੋਂ ਅ, ਰੋਜ਼ਾ ਸ਼ਰੀਫ ਹੈਗਾ ਤੇ ਉਸ ਦੇ ਮੂਹਰੇ ਪਿੰਡ ਦੇ ਸਾਰੀ ਪੰਚਾਇਤ ਹੈਗੀ ਹੈ ਤੇ ਲੋਕ ਖੜੇ ਉੱਥੋਂ ਦਿਖਾਈ ਦੇ ਰਹੇ ਨੇ। ਤੇ ਇਹਨਾਂ ਨੇ ਜਿਹੜਾ ਮਤਾ ਹੈਗਾ ਆ ਇਹ ਪਾਸ ਕੀਤਾ ਹੈਗਾ ਆ ਤੇ ਮਤੇ ਦੇ ਜਿਹੜੇ ਕਾਪੀਆਂ ਤੁਹਾਨੂੰ ਇਹ ਦਿਖਾਵਾਂਗੇ ਨਾਲ ਵੀ ਕਾਪੀਆਂ ਕਿੱਦਾਂ ਬਣਾਈਆਂ ਗਈਆਂ ਨੇ। ਤੇ ਸਰਪੰਚ ਨੇ ਆਪਾਂ ਅੱਗੇ ਦਲਵੀਰ ਸਿੰਘ, ਉਹਨਾਂ ਦੀ ਨਾਲ ਪੰਚਾਇਤ ਹੈ ਪੂਰੀ। ਇਹ ਪੂਰੀ ਮਤੇ ਦੀ ਕਾਪੀ ਹੈ ਕੁਲਵਿੰਦਰ, ਜਿਹੜੀ ਕਿ ਤੁਹਾਨੂੰ ਦਿਖਾ ਰਹੇ ਹਾਂ, ਲਿਖਿਆ ਗਿਆ ਹੈਗਾ ਤੀਹ ਇਕੱਤੀ ਸੱਤ ਨੂੰ ਲਿਖਿਆ ਗਿਆ ਹੈਗਾ ਇਹ। ਤੇ ਇਸ ਵਿੱਚ ਸਰਪੰਚ ਜਿਹੜੀ ਪੰਚਾਇਤ ਦੀ ਜਿਹੜੀ ਮੋਹਰ ਲੱਗੀ ਹੈ, ਸਰਪੰਚ ਦੇ ਸਾਈਨ ਨੇ, ਲੋਕਾਂ ਦੇ ਸਾਈਨ ਨੇ ਪਿੰਡ ਦਿਆਂ ਦੇ। ਤੇ ਆਪਾਂ ਅੱਗੇ ਕਰੀਏ ਤੇ ਤੀਹ ਪੈਂਤੀ ਲੋਕਾਂ ਦੇ ਸਾਈਨ ਨੇ, ਪਰਿਵਾਰਾਂ ਦੇ ਸਾਈਨ ਹੋਏ ਹੋਏ ਨੇ। ਤੇ ਭਾਵ ਇੱਕ ਹੀ ਹੈ ਕਿ ਜਿਹੜੀ ਮੈਰਿਜ ਹੈਗੀ ਆ ਉਹ ਆਪਾਂ ਕਹਿੰਦੇ ਹਾਂ ਵਿਆਹ ਜਿਹੜਾ ਹੈਗਾ, ਪ੍ਰੇਮ ਵਿਆਹ ਆਪਾਂ ਕਹੀਏ, ਉਹ ਨਹੀਂ ਅਸੀਂ ਅ, ਪਿੰਡ 'ਚ ਮੌਜੂਦ ਸਾਡੇ ਨਾਲ ਸਰਪੰਚ ਸਾਹਿਬ ਨੇ। ਵੀਰ ਜੀ, ਕੀ ਮਸਲਾ ਸੀਗਾ ਤੇ ਕਿਉਂ ਇਹ ਮਤਾ ਇਹ ਪਾਸ ਕਰਨਾ ਪਿਆ ਪਹਿਲੀ ਗੱਲ?
ਸਰ, ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ, ਮਤਲਬ ਕਿ ਜਿਹੜੀ ਪੰਚਾਇਤ ਹੈ ਇਹ ਪ੍ਰੇਮ ਵਿਆਹ ਦੇ ਖਿਲਾਫ ਨਹੀਂ ਹੈ ਬਿਲਕੁਲ ਵੀ। ਮਤਾ ਜੋ ਹੈ, ਜਿਹੜਾ ਮਤਾ ਪਾਇਆ ਗਿਆ ਹੈ, ਮਤੇ ਦੇ ਵਿੱਚ ਆਪਾਂ ਸਾਫ਼-ਸਾਫ਼ ਲਿਖਿਆ ਵੀ ਜੇ ਇੱਕੋ ਪਰਿਵਾਰ ਦੇ ਆਪਸ ਵਿੱਚ ਵਿਆਹ ਕਰਵਾ ਕੇ ਪਿੰਡ ਦੇ ਵਿੱਚ ਰਹਿੰਦੇ ਆ ਤਾਂ ਆਪਾਂ ਪੂਰਾ ਪਿੰਡ ਉਹਨਾਂ ਦਾ ਬਾਈਕਾਟ ਕਰਦੇ ਹਾਂ।
ਤੇ ਕੀ ਜਿਹੜਾ ਕੀ ਹੋਇਆ, ਕਿਹੜਾ ਕਿਹੜਾ ਕੇਸ ਹੈਗਾ ਜੀ ਤੁਸੀਂ ਗੱਲ ਕਰ ਰਹੇ ਹੋ ਵੀ ਇੱਕੋ ਪਿੰਡ ਦਾ ਕੋਈ ਇਦਾਂ ਦਾ ਵਿਆਹ ਹੋਇਆ?
ਇਹ ਜਿਹੜੀ ਘਟਨਾ ਹੈ ਜੀ, ਮੰਨ ਲਓ ਕ- ਲਗਭਗ ਇੱਕ ਹਫ਼ਤਾ ਹੋ ਗਿਆ ਜਾਂ ਪਿਛਲੇ ਮਤਲਬ ਕਿ ਦੋ ਤਿੰਨ ਦਿਨਾਂ ਤੋਂ ਮਤਲਬ ਕਿ ਪਿੰਡ ਕਾਫੀ ਤਣਾਅਪੂਰਨ ਸੀਗੀ। ਇਹ ਆਪਸ ਵਿੱਚ ਮੰਨ ਲਓ ਇੱਕ ਚਾਚੀ ਤੇ ਭਤੀਜੀ ਨੇ ਮਤਲਬ ਕਿ ਲਵ ਮੈਰਿਜ ਕਰਵਾ ਲਈ ਹੈ ਪਰਿਵਾਰਕ ਅ, ਸਹਿਮਤੀ ਤੋਂ ਬਿਨਾਂ।
ਚਾਚੇ?
ਹਾਂਜੀ, ਚਾਚੀ ਤੇ ਭਤੀਜੀ। ਹੁਣ ਮੰਨ ਲਓ ਮਾਂ ਪਿਓ ਦਾ ਰਿਸ਼ਤਾ ਹੋ ਗਿਆ, ਚਾਚੀ ਭਤੀਜੀ ਹੋ ਗਈ ਹੈ, ਇੱਕ ਮਤਲਬ ਕਿ ਅ, ਪਿਓ ਧੀ ਹੋ ਗਈ ਹੈ, ਤਾਂ ਇਹ ਬਰਾਬਰ ਦਾ ਰਿਸ਼ਤਾ ਮੰਨਿਆ ਜਾਂਦਾ, ਤਾਂ ਮਤਲਬ ਕਿ ਜਿਹਨੂੰ ਸਮਾਜ ਐਕਸੈਪਟ ਨਹੀਂ ਕਰਦਾ ਜੀ।
ਤੇ ਉਹ ਉਹਨਾਂ ਦੀ ਉਮਰ ਕਿੰਨੀ ਕੁ ਹੈਗੀ ਹੈ, ਨਾਬਾਲਿਗ ਹੈ ਨਾਬਾਲਿਗ ਹੈ?
ਨਹੀਂ, ਬੱਚੇ ਬਾਲਗ ਨੇ ਜੀ। ਇੱਕ ਮੇਰੇ ਖਿਆਲ ਉਮਰ, ਬੇਟੀ ਦੀ ਉਮਰ ਚੌਵੀ ਸਾਲ ਹੈ ਤੇ ਬੇਟੇ ਦੀ ਉਮਰ ਛੱਬੀ ਕੁ ਸਾਲ ਹੈ। ਹਾਂਜੀ, ਇਹ ਦੋਨੋਂ ਬਾਲਗ ਨੇ।
ਬਿਲਕੁਲ। ਕੀ ਲੱਗਦਾ ਕਿ ਕਾਨੂੰਨ ਨੂੰ, ਜੇ ਕਾਨੂੰਨ ਉਹ ਕੋਰਟ ਜਾਣਗੇ ਉੱਥੇ ਤਾਂ ਕੋਰਟ ਉਹਨਾਂ ਨੂੰ ਸ਼ਰਨ ਦੇ ਦੇਗੀ?
ਨਹੀਂ, ਇਹੀ ਦੇਖਦੇ ਹੋਏ ਮੰਨ ਲਓ ਕੋਰਟ ਉਹਨਾਂ ਨੂੰ ਸ਼ਰਨ ਦੇ ਦੇਗੀ ਤੇ ਕੋਰਟ ਦੀ ਕੱਲ੍ਹ ਨੂੰ ਮੰਨ ਲਓ ਡਿਊਟੀ ਪੰਚਾਇਤ ਦੀ ਵੀ ਲਾ ਦਿੰਦੀ ਹੈ ਵੀ ਉਹਨਾਂ ਨੂੰ ਮਤਲਬ ਪ੍ਰੋਟੈਕਟ ਕੀਤਾ ਜਾਵੇ। ਬਟ ਇਹ ਜਿਹੜਾ ਮਤਲਬ ਕਿ ਮੇਨ ਕਾਰਨ ਇਹ ਹੈ ਵੀ ਇਹ ਜਿਹੜਾ ਪਰਿਵਾਰ ਹੈ, ਦੋਨੋਂ ਪਰਿਵਾਰ ਆਹਮੋ ਸਾਹਮਣੇ ਰਹਿੰਦੇ ਆ। ਜੇ ਕੱਲ੍ਹ ਨੂੰ ਮੰਨ ਲਓ ਪਰਿਵਾਰ 'ਚ ਵਿੱਚ ਉਹ ਲੜਕਾ ਤੇ ਲੜਕੀ ਇਹ ਸਾਹਮਣੇ ਰਹਿੰਦੇ ਆ, ਤਾਂ ਵੀ ਮਤਲਬ ਕਿ ਜਿਹੜੇ ਬੇਟੀ ਵਾਲੇ ਨੇ ਕੋਈ ਅਣਖ ਦੀ ਖਾਤਰ ਕੋਈ ਇੱਦਾਂ ਦਾ ਮੰਨ ਲਓ ਸਟੈਪ ਚੱਕ ਲੈਣ, ਆਪਣੇ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੈਣ, ਇਹ ਘਟਨਾ ਨੂੰ ਰੋਕਿਆ ਜਾ ਸਕੇ। ਤਾਂ ਕਿ ਇਹੀ ਮਤਲਬ ਦੇਖਦੇ ਹੋਏ ਆਪਾਂ ਉਹਨਾਂ ਨੂੰ ਕੀਤਾ ਵੀ ਤੁਸੀਂ ਬਾਈਕਾਟ ਕਰਤਾ ਵੀ ਪਿੰਡ ਤੋਂ ਬਾਹਰ ਹੀ ਰਹਿਣਾ। ਉਹ ਰਹਿ ਸਕਦੇ ਨੇ, ਆਪਣੀ ਮਤਲਬ ਖੁਸ਼ੀ ਹੈ ਉਹਨਾਂ ਦੀ, ਮੌਜ ਹੈ, ਬਟ ਜੇ ਸਾਹਮਣੋਂ ਆਉਂਦੇ ਨੇ ਤਾਂ ਆਪਾਂ ਸਾਰੇ ਸਮਝਦਾਰ ਨੇ, ਪਤਾ ਹੀ ਹੈ ਵੀ ਅਣਖ ਦੀ ਕੋਈ ਇੱਦਾਂ ਦੀ ਗੱਲਬਾਤ ਨਾ ਹੋ ਜਾਏ, ਕੋਈ ਗੁੱਸੇ ਵਿੱਚ ਇੱਦਾਂ ਦਾ ਸਟੈਪ ਹੋ ਜਾਏ, ਤਾਂ ਕਿ ਉਹ ਦੂਰ ਪਿੰਡ ਤੋਂ ਦੂਰੇ ਰਹਿਣ। ਤੇ ਆਉਣ ਵਾਲੇ ਜਿਹੜੇ ਬਾਕੀ ਨੇ, ਜਿੱਕਣਾ ਬਾਕੀ ਕੋਈ ਇੱਦਾਂ ਦੀ ਜੇ ਕੋਈ ਘਟਨਾ ਜਾਂ ਕਰਦਾ ਹੈ ਜਾਂ ਕੋਈ ਕੁਕਰਮ ਕਰਦਾ ਹੈ, ਤਾਂ ਉਹਨੂੰ ਰੋਕਿਆ ਜਾ ਸਕੇ।
ਤੇ ਬਿਲਕੁਲ ਬਿਲਕੁਲ ਕੁਲਵਿੰਦਰ, ਦੇਖਿਆ ਕਿ ਇਹ ਇਹਨਾਂ ਦਾ ਮਕਸਦ ਇਹ ਹੈ ਕਿ ਪਿੰਡ ਦਾ ਜਿਹੜੀ ਹੈ ਸ਼ਾਂਤੀ ਭੰਗ ਨਾ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ, ਉਹ ਬਾਹਰ ਰਹਿਣ, ਸਾਨੂੰ ਕੋਈ ਮਤਲਬ ਨਹੀਂ। ਤੇ ਅਸੀਂ ਗੱਲ ਕਰਦੇ ਹਾਂ ਇਹ ਇਹਨਾਂ ਦੀ ਤੁਹਾਡੀ ਬੇਟੀ ਸੀ ਜੀ?
ਹਾਂਜੀ ਹਾਂਜੀ ਸਰ।
ਕੀ ਕੀ ਗੱਲ ਹੈ, ਦੱਸੋ ਸਾਰੀ, ਸੁਣਾਓ ਕਹਾਣੀ, ਕੀ ਗੱਲ ਹੈ?
ਸਰ ਜੀ, ਮੇਰੀ ਬੇਟੀ ਇਹਨਾਂ ਨੇ, ਸਾਨੂੰ ਨਹੀਂ ਪਤਾ ਜੀ, ਇਹਨਾਂ ਨੇ ਡਿਊਟੀ ਤੇ ਅਗਵਾ ਕੀਤੀ ਗਈ ਹੈ ਜੀ, ਠੀਕ ਹੈ ਨਾ? ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਤਾਂ ਜੀ। ਜਦ ਮੇਰੇ ਬੇਟੇ ਨੇ ਕਾਲ ਕਰੀ ਤਾਂ ਕੁੜੀ ਕੀ ਸੁੱਚ ਬੰਦ ਆ ਗਈ, ਠੀਕ ਹੈ ਜੀ। ਇਹਨਾਂ ਨੇ ਅਗਵਾ ਕੀਤੀ ਹੈ ਜੀ। ਉਹਤੇ ਬਾਅਦ ਮਾ ਸਾਨੂੰ ਸਾਡੀ ਬੇਟੀ ਨਹੀਂ ਮਿਲੀ। ਅਸੀਂ ਮੁੱਲਾ ਪੱਠਣੇ ਤੇ ਦਰਖਾਸਤ ਦਿੱਤੀ। ਅੱਜ ਸੱਤਵਾਂ ਦਿਨ ਆ ਜੀ, ਮੇਰੀ ਬੇਟੀ ਇਹਨਾਂ ਨੇ ਸਾਹਮਣੇ ਨਹੀਂ ਲਿਆਈ। ਆ ਸਾਰੀ ਪਿੰਡ ਦੀ ਪੰਚਾਇਤ ਖੜੀ, ਸਾਰੀ ਪੰਚਾਇਤ ਨੂੰ ਪਤਾ ਹੈ ਜੀ। ਪੰਚਾਇਤ ਕੀ ਸਹਿਮਤੀ ਗੱਲ ਇਹ ਮਤਾ ਪਾਇਆ ਗਿਆ ਹੈ ਜੀ। ਮੇਰੀ ਬੇਟੀ ਗੱਲ ਇਹਨਾਂ ਨੇ ਟੋਰਚਰ ਕਰਕੇ, ਮੈਨੂੰ ਨਹੀਂ ਪਤਾ ਸਰ ਇਹਨਾਂ ਨੇ ਮੇਰੀ ਬੇਟੀ ਤੇ ਕਿਆ ਕਿਆ ਕੁਹਾਇਆ ਆ, ਕਿਆ ਕਿਆ ਨਹੀਂ ਕੁਹਾਇਆ ਜੀ। ਸਾਡੇ ਖਿਲਾਫ ਵੀ ਕੁਹਾਇਆ ਹੈ ਜੀ। ਬਹੁਤ ਇਹਨਾਂ ਨੇ ਟੋਰਚਰ ਕੀਤੀ ਹੋਈ ਆ। ਮੇਰੀ ਬੇਟੀ ਮੇਰੇ ਸਾਹਮਣੇ ਨਹੀਂ ਹੈ ਸਰ। ਇਹਨਾਂ ਨੇ ਟੋਰਚਰ ਕੀਤੀ ਬਹੁਤ ਆ ਗਿਆ ਸਾਰਾ ਕੁਝ ਮੇਰੀ ਬੇਟੀ ਤੇ ਕੁਹਾਇਆ ਆ।
ਤੇ ਕਿੰਨੀ ਉਮਰ ਹੈ ਬੇਟੀ ਦੀ ਜੀ?
ਸਰ, ਚੌਵੀ ਸਾਲ ਹੈ ਜੀ।
ਅੱਛਾ, ਕੀ ਪੜ੍ਹਦੇ ਸੀ, ਕੰਮ ਕਰਦੇ ਸੀ?
ਸਰ, ਉਹ ਕੈਂਸਰ ਅ- ਹਸਪਤਾਲ ਚ, ਬਾਬਾ ਕੈਂਸਰ ਹਸਪਤਾਲ ਚ ਮੁੱਲਾਂਪੁਰ ਲੱਗੀ ਹੋਈ ਸੀ ਜੀ। ਉੱਥੇ ਤੇ ਇਹਨਾਂ ਨੇ ਅਗਵਾ ਕੀਤੀ ਹੈ ਜੀ। ਉਹਦੇ ਬਾਅਦ ਚ ਸਾਡੀ ਬੇਟੀ ਸਾਨੂੰ ਮਿਲੀ ਨਹੀਂ ਜੀ।
ਤੇ ਕੋਈ ਫੋਨ ਫੋਨ ਕੋਈ ਨਹੀਂ ਆਇਆ?
ਨਹੀਂ ਸਰ, ਫੋਨ ਉਨਕਾ ਬੰਦ ਕੀਤਾ ਗਿਆ ਆ, ਮੁੰਡੇ ਦਾ ਵੀ ਕੁੜੀ ਦਾ ਜੀ, ਦੋਨਾਂ।
ਤੁਹਾਨੂੰ ਕਿੱਦਾਂ ਲੱਗ ਪਤਾ ਲੱਗਿਆ ਕਿ ਵਿਆਹ ਹੋ ਗਿਆ ਆ?
ਸਰ, ਇਹਨਾਂ ਨੇ ਵੀ ਉਹ ਤੇ ਨ- ਵੀਜੇ ਦੱਸ ਦੇ ਕਿਆ ਪਾਇਆ ਪੁੱਤ।
ਸਰ, ਇੰਸਟਾਗ੍ਰਾਮ ਤੇ ਉਹਨਾਂ ਨੇ ਮਤਲਬ ਕਿ ਪਹਿਲਾਂ ਮੈਨੂੰ ਵੀਡੀਓ ਭੇਜੀ ਤੇ ਬਾਕੀ ਫਿਰ ਪਿੰਡ 'ਚ ਵੀਡੀਓ ਵਾਇਰਲ ਹੋ ਗਈ, ਜਿਹਦੇ ਵਿੱਚ ਉਹ ਬੇਟੀ ਮਤਲਬ ਕਿ ਆਪਾਂ ਨਹੀਂ ਕਹਿ ਸਕਦੇ ਵੀ ਦਬਾਅ ਦੇ ਵਿੱਚ ਹੈ ਜਾਂ ਕਿਵੇਂ ਹੈ, ਜੋ ਬੱਚਾ ਇਹਨਾਂ ਦਾ ਕਹਿਣਾ, ਪਰ ਜੋ ਵੀਡੀਓ ਦੇ ਵਿੱਚ ਦਿਖ ਰਿਹਾ ਉਹ ਮਤਲਬ ਕਿ ਪੇਰੈਂਟਸ ਦੇ ਖਿਲਾਫ ਵੀ ਮਤਲਬ ਸ਼ਰੇਆਮ ਕਹਿ ਰਹੀ ਹੈ ਵੀ ਮੈਂ ਲਵ ਮੈਰਿਜ ਕਰਵਾਈ ਹੈ ਤੇ ਮੁੰਡੇ ਨਾਲ ਰਹਿਣਾ। ਤਾਂ ਇਸੀ ਕਾਰਨ ਸੀ ਆਪਾਂ ਵੀ ਮਤਲਬ ਕਿ ਉਹਨਾਂ ਨੂੰ ਨਾ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਹੋਵੇ, ਨਾ ਇਹਨਾਂ ਦੇ ਪੇਰੈਂਟਸ ਨੂੰ ਪ੍ਰੋਬਲਮ ਹੋਵੇ, ਮਤਾ ਪਾਇਆ ਗਿਆ ਜਿਹੜਾ ਵੀ ਚਲੋ।
ਤੇ ਕੀ ਲਿ- ਰਿਸ਼ਤਾ ਕੀ ਸੀਗਾ?
ਸਰ, ਮੁੰਡੇ ਦਾ ਕੁੜੀ ਦਾ ਜੀ, ਕੁੜੀ ਉਹਦੀ ਭਤੀਜੀ ਲੱਗਦੀ ਤੀ ਜੀ, ਉਹ ਉਹਦਾ ਚਾਚਾ ਤਾ ਜੀ। ਇਹ ਹਾਂਜੀ ਹਾਂਜੀ ਇਹ ਰਿਸ਼ਤਾ ਬਹੁਤ ਗਲਤ ਆ ਜੀ।
ਤਾਂ ਤੱਕ ਗੱਲ
ਇੱਕ ਟੱਬਰ ਕੇ ਮਾਂ ਪਿਓ ਦਾ ਰਿਸ਼ਤਾ ਆ ਜੀ ਇਹ ਬਹੁਤ।
ਕੀ ਕੀ ਕਹਿਣਾ ਚਾਹੁੰਦੇ ਤੁਸੀਂ ਆਪਣੀ ਬੇਟੀ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੀ ਬੇਟੀ ਨੂੰ ਕਹਿਣਾ ਚਾਹੁੰਦੀ ਆ, ਜੇ ਤਾਂ ਤੈਨੂੰ ਦਬਾਅ 'ਚ ਇਹਨਾਂ ਨੇ ਟੌਰਚਰ ਕੀਤਾ ਤਾਂ ਮੇਰੇ ਸਾਹਮਣੇ ਇੱਕ ਵਾਰੀ ਆ ਕੇ ਮੈਨੂੰ ਦੱਸ ਦੇ ਵੀ ਮੰਮੀ ਮੇਰੇ ਨਾਲ ਇੱਦਾਂ ਹੋਇਆ। ਜਾਂ ਤੈਨੇ ਆਪਣੀ ਮਰਜ਼ੀ ਗੱਲ ਕੀਤਾ, ਤੂੰ ਜਿੱਥੇ ਵੀ ਹੈ ਤੂੰ ਉੱਥੇ ਹੀ ਰਹਿ, ਮੇਰੇ ਸਾਹਮਣੇ ਨਾ ਆਈ। ਸਰ ਜੀ, ਮੈਂ ਬਹੁਤ ਕੁਝ ਨਹੀਂ ਕਹਿ ਸਕਦੀ।
ਤੇ ਬਿਲਕੁਲ ਅ, ਤੁਸੀਂ ਕੀ ਕਹਿਣਾ ਚਾਹੁੰਦੇ ਭੈਣ ਜੀ, ਕੀ ਇਹ ਕਿੱਦਾਂ ਦੀ ਗੱਲ ਹੋਈ ਹੈ, ਇਹਨੂੰ ਕਿੱਦਾਂ ਦੇਖਦੇ ਹੋ?
ਇਹ ਹੋਣਾ ਨਹੀਂ ਚਾਹੀਦਾ ਸਰ, ਸਾਰੇ ਲੋਕਾਂ ਵਾਸਤੇ ਹੀ ਭਲਾ ਹੈਗਾ। ਇਹਨਾਂ ਨੇ ਜੋ ਮਤਾ ਪਾਇਆ ਸੋਚ ਸਮਝ ਕੇ ਪਾਇਆ ਜੀ।
ਹੂੰ ਤੇ ਪਹਿਲਾਂ ਦੀ ਕੋਈ ਕਦੀ ਪਿੰਡ 'ਚ ਇੱਦਾਂ ਦੀ ਗੱਲ ਹੋਈ?
ਹਾਂਜੀ। ਨਹੀਂ ਜੀ, ਸਾਡੀ ਉਮਰ ਤੱਕ ਤਾਂ ਕੋਈ ਇਹੋ ਜਿਹੀ ਕੋਈ ਦਰਬਾਤ ਕੁਛ ਨਹੀਂ ਹੋਇਆ ਜੀ ਸਾਡੇ ਪਿੰਡ ਵਿੱਚ। ਇਹ ਪਹਿਲੀ ਵਾਰੀ ਚਾਂਸ ਹੋਇਆ ਜੀ।
ਹੂੰ
ਹਾਂਜੀ, ਇਹ ਹੋਣਾ ਨਹੀਂ ਚਾਹੀਦਾ। ਅੱਗੇ ਬਾਰੇ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਵਿੱਚ ਇਹ ਗੱਲ ਹੋਈ ਹੈ, ਅਸੀਂ ਨਾ ਕਰੀਏ।
ਤੇ ਜਿਹੜੇ ਦੂਜਾ ਪਰਿਵਾਰ ਲੜਕੇ ਵਾਲਾ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ?
ਸਰ, ਅਸੀਂ ਤਾਂ ਇਸ ਤਰ੍ਹਾਂ ਹੀ ਕਹਿੰਦੇ ਆ ਜੀ, ਸਾਡੀ ਬੱਚੀ ਬਹੁਤ ਚੰਗੀ ਤੀ। ਬੱਚੀ ਦੇ ਅਸੀਂ ਸਹੁੰ ਨਹੀਂ ਖਾਂਦੇ, ਅਸੀਂ ਤਾਏ ਚਾਚੇ ਆ ਵਿਹੜੇ ਵਿੱਚ ਤੇ, ਪਰ ਸਾਡੀ ਕੁੜੀ ਨੂੰ ਕੋਈ ਉਹ ਨਹੀਂ ਤਾਂ ਦਬਾਅ ਨਹੀਂ ਤਾਂ ਕਿਸੇ ਦਾ ਕੁਝ ਨਹੀਂ ਤਾਂ ਹੈਗਾ। ਸਾਡੀ ਕੋਈ ਬੱਚੀ ਤਾਂ ਘਰ ਤੇ ਆਪਣੇ ਆਪ ਚਲੇ ਗਈ। ਪਤਾ ਨਹੀਂ ਜੀ ਕਿਆ ਸਮਝਾਇਆ ਉਹਨਾਂ ਨੇ, ਕਿਆ ਨਹੀਂ ਸਮਝਾਇਆ। ਅਸੀਂ ਤਾਂ ਜੀ ਮਰੇ ਪਏ, ਅਸੀਂ ਤਾਂ ਜਿਉਂਦੇ ਨਹੀਂ ਛੱਡੇ ਵੇ ਹੈਗੇ। ਅਸੀਂ ਕੁਝ ਨਹੀਂ ਜੀ ਕਹਿ ਸਕਦੇ, ਸਾਡੀ ਬੱਚੀ ਸਾਡੇ ਘਰ ਆ ਜਾਵੇ।
ਮੇਰਾ ਡੈਡੀ ਦਾ ਮਰੀਜ਼ ਆ ਜੀ, ਬਿਮਾਰ ਆ ਡੈਡੀ ਦਾ, ਖੜੇ ਆ ਸਰ ਜੀ।
ਕੀ ਕਹਿੰਦੇ ਤੁਸੀਂ ਭਾਜੀ?
ਜੋ ਹੋ ਰਿਹਾ ਠੀਕ ਹੋ ਰਿਹਾ। ਕੱਲ੍ਹ ਨੂੰ ਪਿੰਡ ਦੇ ਭਲੇ ਵਾਸਤੇ ਬਹੁਤ ਵਧੀਆ ਗੱਲ ਹੈ, ਠੀਕ ਹੈ।
ਹੂੰ ਤੁਹਾਡੀ ਆਪਣੀ ਬੱਚੀ ਨਾਲ ਗੱਲ ਹੋਈ ਨਹੀਂ ਹੋਈ?
ਜੋ ਬੱਚੀ ਨੂੰ ਕੋਈ ਗੱਲ ਨਹੀਂ ਹੋਈ, ਠੀਕ ਹੈ। ਜੋ ਬੱਚੀ ਨੇ ਵੀਡੀਓ ਭੇਜੀ ਹੈ, ਉਹਨਾਂ ਦੇ ਦਬਾਅ ਕਾਰਨ ਜੋ ਗੱਲਾਂ ਬੋਲੀ ਹੈ, ਉਹਨਾਂ ਦੇ ਦਬਾਅ ਕਾਰਨ ਬੋਲੀ ਹੈ। ਸਾਡੀ ਬੱਚੀ ਐ ਜੀ, ਸਾਰੇ ਪਿੰਡ ਦੇ ਪੁੱਛਿਆ ਜਾਵੇ ਵੀ ਕਿਸੇ ਦੇ ਵੀ ਸਾਡੀ ਬੱਚੀ ਐ ਜੀ ਹੈ, ਠੀਕ ਹੈ ਜੀ। ਜੋ ਕੰਮ ਹੋਇਆ, ਕੁੜੀ ਨੂੰ ਦਬਾਅ ਦਿਆ ਗਿਆ।
ਤੇ ਸਰਪੰਚ ਸਾਹਿਬ, ਮਤਲਬ ਅ, ਅ, ਜੇ ਆਪਾਂ ਗੱਲ ਕਰੀਏ ਪੂਰੀ ਵੀ ਇਹੀ ਹੈ ਕਿ ਜੋ ਵਿਆਹ ਉਹ ਜਿੱਥੇ ਮਰਜ਼ੀ ਰਹਿਣ, ਪਿੰਡ ਨਾ ਆਉਣ, ਪਿੰਡ 'ਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਔਰ ਅੱਗੇ ਨੂੰ ਵੀ ਕੋਈ ਇਦਾਂ ਦਾ ਕਰਦਾ ਤਾਂ ਉਹ ਵੀ ਪਿੰਡ 'ਚ ਨਾ ਆਵੇ,
ਉਹ ਵੀ ਪਿੰਡ 'ਚ, ਹਾਂ, ਉਹਨਾਂ ਦੇ ਵੀ ਆਪਾਂ ਸੁਭਾਵਿਕ ਜੀ ਗੱਲ ਹੈ, ਸਭ ਤੇ ਹੀ ਮਤਲਬ ਕਾਨੂੰਨ ਇੱਕ ਬਰਾਬਰ ਹੈ, ਤਾਂ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਬੰਦ ਕਰੋ। ਤੇ ਜਿਹੜੇ ਪ੍ਰਸ਼ਾਸਨ ਹੈਗਾ, ਆਪਾਂ ਉਹਨੂੰ ਜਾਣਕਾਰੀ ਦਿੱਤੀ ਇਹਦੀ ਡੀਸੀ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ?
ਹਾਂ, ਤਾਂ ਕਿ ਨਹੀਂ, ਡੀਸੀ ਸਾਹਿਬ ਨੂੰ ਕੋਈ ਮਤਲਬ ਕਿ ਆਪਾਂ ਨੇ ਇੱਦਾਂ ਦੀ ਹਾਲੇ ਜਾਣਕਾਰੀ ਨਹੀਂ ਦਿੱਤੀ, ਕਿਉਂਕਿ ਕੱਲ੍ਹ ਲੇਟੈਸਟ ਮਤਾ ਪਿਆ ਤੇ ਅੱਜ ਮਤਲਬ ਕਿ ਆਪਾਂ ਚੈਨਲ ਦੇ ਥਰੂ ਰਾਈ ਰਾਏ ਹੋਏ ਆ। ਆਪਾਂ ਮਤਲਬ ਕਿ ਆਪਣੇ ਚੌਂਕੀ ਇੰਚਾਰਜ ਨਾਲ ਮੇਰੀ ਹੁਣੇ ਗੱਲ ਹੋਈ ਆ, ਉਹਨਾਂ ਦੇ ਮਤਲਬ ਧਿਆਨ ਵਿੱਚ ਲਿਆਂਦਾ ਮਤਾ ਲਿਆਂਦਾ, ਪਰ ਆਪਾਂ ਪਿੰਡ ਪੱਧਰ ਤੇ ਹੀ ਪਾਇਆ, ਕਿਉਂਕਿ ਦੇਖੋ ਡੀਸੀ ਸਾਹਿਬ ਬੈਠੇ ਨੇ, ਮਤਲਬ ਕਿ ਦੂਰ ਨੇ, ਪਿੰਡ ਦਾ ਤਣਾਅ ਜਾਂ ਮਾਹੌਲ ਜੇ ਖਰਾਬ ਹੁੰਦਾ ਤਾਂ ਸਭ ਤੋਂ ਪਹਿਲਾਂ ਸਰਪੰਚ ਨੂੰ ਐਕਸ਼ਨ ਲੈਣਾ ਪੈਂਦਾ। ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਵੀ ਸਰਪੰਚ ਨੂੰ, ਪੰਚਾਇਤ ਨੂੰ ਮੂਹਰੇ ਆਉਣਾ ਪੈਂਦਾ। ਤਾਂ ਪੰਚਾਇਤ ਨੇ ਇਹ ਸਾਰਾ ਕੁਝ ਦੇਖਦੇ ਹੋਏ ਮਤਲਬ ਕਿ ਗ੍ਰਾਮ ਸਭਾ ਬੁਲਾ ਕੇ ਪਿੰਡ ਦੀ ਸਹਿਮਤੀ ਦੇ ਨਾਲ ਮਤਾ ਪਾਇਆ ਹੈ।
ਭਰਜਾਈ ਆ ਜੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਭਰਜਾਈ ਹੋ, ਕੀ ਕਦੀ ਗੱਲਬਾਤ ਹੋਈ ਸੀ ਇਦਾਂ ਦੀ?
ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ ਇੱਦਾਂ ਦੀ।
ਹੂੰ
ਹਾਂ, ਇਹਨਾਂ ਨੇ ਪਹਿਲਾਂ ਵੀ ਆਪਣੇ ਮਾਮੇ ਕੀ ਕੁੜੀ ਲਿਆਂਦੀ ਹੈ। ਪਹਿਲਾਂ ਇਹਨਾਂ ਨੇ ਆਪਣੀ ਕੁੜੀ ਗੱਲ ਕਰੀ ਹੈ ਇੱਕਣ, ਮਾਮੇ ਕੁੜੀ ਗੱਲ ਆ, ਹੁਣ ਸਾਡੇ ਗੱਲ ਕਰੀ ਹੈ ਜੀ ਇੱਕਣ।
ਹੂੰ
ਹਾਂਜੀ।
ਗਾਹਾਂ ਨੂੰ ਵੀ ਜਿਹੜੇ ਹੁਣ ਉਹ ਵੀ ਨਿਕਲ ਕੇ ਗਈਆਂ ਵੀ ਆ, ਉਹਨਾਂ ਨੇ ਵੀ ਭਈਆਂ ਲਈ ਵਿਆਹ
ਉਹ ਵੀ ਨਿਕਲ ਕੇ ਗਈਆਂ ਵੀ ਆ ਜੀ। ਮਾਂ ਨੇ ਵੀ ਚਾਰ ਵਿਆਹ ਕਰਵਾਏ ਵੇ ਆ।
ਚਾਚੀ ਆ ਜਾ, ਮੂਹਰੇ ਆ ਜਾ ਚਾਚੀ।
ਕਰਾਏ ਵੇ ਆ ਜੀ।
ਮਾਂ ਨੇ ਚਾਰ ਵਿਆਹ ਕਰਵਾਏ ਵੇ ਆ ਜੀ। ਕੁੜੀਆਂ ਉਹ ਨਿਕਲ ਕੇ ਗਈਆਂ, ਚਿੱਟਾ ਇਹ ਵੇਚਦੇ, ਨਸ਼ਾ ਇਹ ਕਰਦੇ, ਸਾਰਾ ਕੁਛ, ਚੋਰੀਆਂ ਜਾਰੀਆਂ ਸਭ ਕੁਛ ਕਰਦੇ ਆ ਜੀ। ਇਹ ਇਹ ਪਹਿਲੀ ਵਾਰੀ ਹੋਇਆ, ਸਾਡੇ ਗੱਲ ਹੋਇਆ, ਜਿਹਦੇ ਗੱਲ ਹੋਇਆ ਨਾ ਉਹਨੂੰ ਪਤਾ ਜੀ, ਉਹਦੇ ਢਿੱਡ ਨੂੰ ਪੁੱਛ ਕੇ ਦੇਖੋ। ਲੋਕਾਂ ਨੂੰ ਤਾਂ ਗੱਲਾਂ ਮਿਲਦੀਆਂ, ਪਰ ਜਿਹਦੇ ਗੱਲ ਬੀਤਦੀ ਨਾ ਉਹਨੂੰ ਪਤਾ ਹੋਣਾ ਚਾਹੀਦਾ।
ਤੇ ਪੰਚਾਇਤ ਨੇ ਜਿਹੜਾ ਫੈਸਲਾ ਕੀਤਾ ਹੈ ਕਿਦਾਂ?
ਬਹੁਤ ਚੰਗਾ ਕੀਤਾ ਜੀ, ਬਹੁਤ ਜ਼ਿਆਦਾ ਚੰਗਾ ਕੀਤਾ। ਕੱਲ੍ਹ ਨੂੰ ਬੱਚੇ ਆ ਰਹੇ ਤਾਂ ਅਸੀਂ ਬੱਚਿਆਂ ਨੂੰ ਮਾਰੂੰਗੇ ਜੀ, ਇਹਨਾਂ ਨੂੰ ਵੀ ਮਾਰੂੰਗੇ, ਉਹਨਾਂ ਨੂੰ ਵੀ ਮਾਰੂੰਗੇ। ਉਰੇ ਨਹੀਂ ਵੜਨੇ ਚਾਹੀਦੇ ਜੀ ਉਹ ਪਿੰਡ ਮਾ। ਕੱਲ੍ਹ ਹੋਰ ਬੱਚਿਆਂ ਗੱਲ ਵੀ ਹੋ ਸਕਦੀ ਹੈ ਜੀ। ਕੱਲ੍ਹ ਨੂੰ ਇਹ ਛੋਟੇ ਛੋਟੇ ਬੱਚੇ ਪਲਦੇ, ਇਹਨਾਂ ਨੂੰ ਕੋਈ ਚੱਕ ਲੂੰਗਾ, ਫਿਰ ਕਿਆ ਕਰੂੰਗੇ ਜੀ ਅਸੀਂ? ਕਰੂੰਗੇ ਜੀ ਅਸੀਂ ਕੁਛ ਕੁਛ ਨਹੀਂ ਕਰ ਸਕਦੇ ਜੀ। ਫਿਰ ਜੇ ਹੁਣ ਇੱਕ ਬੱਚੇ ਨੂੰ ਸਜ਼ਾ ਮਿਲੂਗੀ ਤਾਂ ਦੂਏ ਬੱਚੇ ਸਮਝੂਗੇ ਗਾਹਾਂ ਨੂੰ। ਸਮਝਣਾ ਚਾਹੀਦਾ ਜੀ ਬੱਚਿਆਂ ਨੂੰ ਗਾਹਾਂ ਨੂੰ।
ਪੁੱਛ ਲਓ ਜੀ, ਸਭ ਤੇ ਲੈ ਲਓ ਜੀ, ਸਭ ਤੇ ਪੁੱਛ ਲਓ। ਐ ਜੀ ਤਾਂ ਕੋਈ ਗੱਲੋਂ ਨਹੀਂ ਦੀ ਸਰ।
ਠੀਕ ਠੀਕ। ਤੇ ਬਿਲਕੁਲ ਤੁਸੀਂ ਦੇਖੋਗੇ ਸਾਰੇ ਪਿੰਡ ਦੇ ਜਿਹੜੇ ਨੇ ਅ, ਕੁਲਵਿੰਦਰ ਪਹੁੰਚੇ ਹੋਏ ਨੇ ਤੇ ਸਭ ਦੀ ਇਹੀ ਰਾਏ ਹੈ ਤੇ ਸਾਰੇ ਇਸ
ਵਿਆਹ ਕਰਵਾਏ ਵੇ ਭੱਜ ਗਏ।
ਜੀ।
ਗੱਲ ਦੇ ਉੱਪਰ ਹੈਗੇ ਨੇ ਕਿ ਜਿਹੜਾ ਮਤਾ ਹੈਗਾ, ਜਿਹੜੀ ਫੈਮਿਲੀ 'ਚ ਜਿਹੜੀ ਹੋਈ ਹੈ ਮੈਰਿਜ, ਉਹਨੂੰ ਲੈ ਕੇ ਇਤਰਾਜ਼ ਸਭ ਦਾ ਹੈਗਾ। ਤੇ ਇਹੀ ਗੱਲ ਕਹੀ ਕਿ ਸਾਡੇ ਪਿੰਡ ਨਾਲ ਕੋਈ ਪਿੰਡ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਦੇਖੋ ਤੁਹਾਡੇ ਸਾਹਮਣੇ ਕਹਿੰਦੇ ਵੀ ਸਾਨੂੰ ਬਰਦਾਸ਼ਤ ਨਹੀਂ ਹੈ, ਕੋਈ ਵੀ ਗੱਲ ਹੋ ਸਕਦੀ ਹੈ ਜੀ।
ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਮਨੋਜ ਜੀ, ਲੋਕਾਂ ਦੇ ਵੱਲੋਂ ਵਾਰ-ਵਾਰ ਇਹੀ ਗੱਲਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜੋ ਝੂਠੀ ਅਣਖ ਦੇ ਖਾਤਰ, ਜਿਸ ਨੂੰ ਆਪਾਂ ਕਹਿੰਦੇ ਨੇ ਕਿ ਫੋਕੀ ਅਣਖ ਦੇ ਖਾਤਰ ਪਿੰਡ ਦੇ ਵਿੱਚ ਕਤਲ ਹੋ ਜਾਂਦੇ ਨੇ, ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੱਤੇ ਜਾਂਦੇ ਨੇ ਕਿ ਜੋ ਕਿ ਕਿਸੇ ਨਾ ਕਿਸੇ ਦੀ ਜਾਨ ਤੇ ਭਾਰੀ ਪੈ ਜਾਂਦਾ ਹੈ। ਤੇ ਇੱਥੇ ਵੀ ਉਹੀ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਵੀ ਬੰਦਾ ਆਪਣੇ ਹੱਥ ਦੇ ਵਿੱਚ ਕਾਨੂੰਨ ਨੂੰ ਨਾ ਲਵੇ, ਤੇ ਉਸੇ ਹੀ ਸੋਚ ਸਮਝ ਨੂੰ ਲੈ ਕੇ ਇੱਥੇ ਪੰਚਾਇਤ ਦੇ ਵੱਲੋਂ ਇਹ ਮਤਾ ਪਾਸ ਕੀਤਾ ਗਿਆ। ਹੋਰ ਕੀ ਕੁਝ ਇੱਥੋਂ ਦੇ ਲੋਕਾਂ ਦਾ ਕਹਿਣਾ, ਕੁਝ ਹੋਰ ਗੱਲਬਾਤ ਉਹਨਾਂ ਦੇ ਨਾਲ ਕਰੋ।
ਹਾਂ ਬਿਲਕੁਲ, ਦੇਖੋ ਆਨਰ ਕਿਲਿੰਗ ਦੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਹੋ ਸਕਦੀ ਹੈ, ਕਿਉਂਕਿ ਇਹੀ ਗੱਲ ਹੈਗੀ। ਤੇ ਕੀ ਤੁਸੀਂ ਕਿੱਦਾਂ ਦੇਖਦੇ ਹੋ ਜੋ ਮਤਾ ਪਾਸ ਕੀਤਾ ਤੁਸੀਂ ਪੰਚ ਹੋ?
ਨਹੀਂ ਸਰ, ਮੈਂ ਪਿੰਡ ਦਾ ਹੀ ਹਾਂ, ਪਿੰਡ ਦੇ ਵਿੱਚ ਇੱਥੇ ਰਿਹਾਇਸ਼ ਹੈ।
ਹੂੰ ਕੀ ਕਹਿੰਦੇ ਆਪਾਂ, ਕੀ ਨਿਕਲਦਾ ਇਹਦੇ ਵਿੱਚ?
ਦੇਖੋ ਜੀ, ਇਹ ਜਿਹੜਾ ਮਤਾ ਪਾਇਆ ਗਿਆ ਇਹ ਬਿਲਕੁਲ ਸਹੀ ਹੈ। ਤੁਸੀਂ ਆਪ ਸਿਆਣੇ ਹੋ, ਸਾਰੇ ਸਿਆਣੇ ਹੀ ਹੈ। ਸਾਡੇ ਨਾਲੋਂ ਤਾਂ ਅਸੀਂ ਤਾਂ ਮਤਲਬ ਜਿਹੜਾ ਇੱਕ ਭਤੀਜੀ ਦਾ ਅਤੇ ਚਾਚੇ ਦਾ ਰਿਸ਼ਤਾ ਪਿਓ ਅਤੇ ਧੀ ਦਾ ਰਿਸ਼ਤਾ ਏ। ਜੇ ਹੁਣ ਪਿਓ ਧੀ ਦਾ ਰਿਸ਼ਤਾ ਖਰਾਬ ਹੋ ਗਿਆ, ਅੱਜ ਤਾਰ ਤਾਰ ਹੋ ਗਿਆ ਪਿੰਡ 'ਚ, ਹੈ ਨਾ ਜੀ, ਤਾਂ ਪਿੰਡ ਦਾ ਮਾਹੌਲ ਖਰਾਬ ਹੋਊਗਾ। ਦੂਜੀ ਗੱਲ, ਉਹ ਆਹਮੋ ਸਾਹਮਣੇ ਰਹਿੰਦੇ ਨੇ ਦੋਨੋਂ ਪਰਿਵਾਰ। ਕੱਲ੍ਹ ਨੂੰ ਰੱਬ ਨਾ ਕਰੇ ਕੋਈ ਉਹੋ ਜਿਹੀ ਗੱਲ ਹੋ ਜਾਵੇ, ਅਣਸੁਖਾਵੀਂ ਕੋਈ ਘਟਨਾ ਹੋ ਜਾਵੇ, ਕੱਲ੍ਹ ਨੂੰ ਕੋਈ ਲੜਾਈ ਝਗੜਾ ਹੋ ਜਾਵੇ, ਕੋਈ ਮੰਨ ਲਓ ਕੋਈ ਸਰੀਰਕ ਕੋਈ ਉਹੋ ਜਿਹੀ ਗੱਲ ਹੋ ਜਾਵੇ, ਕੋਈ ਡੈਥ ਹੋ ਜਾਵੇ, ਕੁਛ ਹੋ ਜਾਵੇ, ਫਿਰ ਕੌਣ ਜ਼ਿੰਮੇਵਾਰ ਹੈ? ਉਹਨੂੰ ਦੇਖਦੇ ਹੋਏ ਅੱਜ ਪਹਿਲਾਂ ਹੀ ਪੰਚਾਇਤ ਨੇ ਇਹ ਫੈਸਲਾ ਲੈ ਲਿਆ ਵੀ ਜਿਹੜੇ ਉਹ ਲੜਕਾ ਅਤੇ ਲੜਕੀਆਂ ਉਹ ਪਿੰਡ 'ਚ ਨਾ ਆਉਣ। ਇਹ ਫੈਸਲਾ ਲਿਆ ਗਿਆ ਇਸ ਮਤੇ ਦੇ ਤਹਿਤ ਵੀ ਉਹ ਜਿੱਥੇ ਮਰਜ਼ੀ ਰਹਿਣ, ਮਤਲਬ ਉਹ ਪਿੰਡ 'ਚ ਆ ਕੇ ਨਾ ਰਹਿਣ, ਜਿੱਥੇ ਮਰਜ਼ੀ ਜਾਣ, ਜੋ ਮਰਜ਼ੀ ਕਰਨ। ਨਾ ਪਰਿਵਾਰ ਨੂੰ ਕੋਈ ਉਹਦੇ 'ਚ ਆਪੱਤੀ ਹੈ ਹੁਣ, ਨਾ ਦੂਜੇ ਪਰਿਵਾਰ ਨੂੰ, ਨਾ ਪਿੰਡ ਨੂੰ।
ਤੇ ਬਿਲਕੁਲ ਤੁਸੀਂ ਦੇਖੋਗੇ ਕਿ ਜੇ ਪਿੰਡ ਦੇ ਨੇ ਨੇ ਜਿਹੜੇ ਫਾਦਰ ਸਾਹਿਬ ਨੇ, ਉਹ ਵੀ ਤੁਸੀਂ ਜਿਹੜੀ ਪੰਚਾਇਤ ਦੀ ਜਿਹੜੀ ਗੱਲ ਹੈਗੀ ਉਹਨੂੰ ਮੰਨਦੇ ਹੋ ਵੀ ਜੋ ਕਿਹਾ ਹੈਗਾ, ਜੋ ਉਹਨਾਂ ਨੇ ਫੈਸਲਾ ਲਿਆ, ਸਾਨੂੰ ਉਹ ਮਨਜ਼ੂਰ ਆ, ਅਸੀਂ ਉਹ ਫੈਸਲੇ ਬਾਅਦ ਫੁੱਲ ਚੜਾਵਾਂਗੇ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਜੋ ਕਿ ਪੰਚਾਇਤ ਕਹੂਗੀ ਉਸ ਨੂੰ ਮੰਨਾਂਗੇ।
ਹਾਂਜੀ ਮੰਨ ਮੰਨਾਂਗੇ ਜੀ ਅਸੀਂ, ਹਾਂ ਹਾਂਜੀ ਮੰਨਾਂਗੇ ਜੀ।
ਜੋ ਪੰਚਾਇਤ ਨੇ ਮਤਾ ਪਾਇਆ।
ਜੇ ਪ੍ਰਸ਼ਾਸਨ ਦੇ ਕੋਲ ਜਾਂਦੇ ਆ, ਉਹ ਉੱਥੋਂ ਕਹਿੰਦੇ ਸੀ ਪਿੰਡ ਜਾਣਾ, ਸਾਨੂੰ ਪਿੰਡ ਦੀ ਇਜਾਜ਼ਤ ਦਿੱਤੀ ਜਾਵੇ ਆਉਣ ਦੀ, ਕਿ ਪੁਲਿਸ ਕੋਲ ਜਾ ਸਕਦੇ ਆ, ਪੁਲਿਸ ਕੋਲ ਅਧਿਕਾਰ ਆ, ਜਿਹੜੇ ਬਾਲਗ ਆ ਉਹਨਾਂ ਨੂੰ ਅਧਿਕਾਰ ਹੁੰਦਾ।
ਅਸੀਂ ਉਰੇ ਨਹੀਂ ਆਉਣ ਦੇਂਗੇ, ਪਿੰਡ ਵਿੱਚ ਨਹੀਂ ਆਉਣੇ ਚਾਹੀਦੇ। ਹਾਂ, ਆ ਸਾਰੇ ਪਿੰਡ ਦੇ ਨਾਲ ਆ ਜੀ, ਸਾਡਾ ਪਿੰਡ ਸਾਰੇ ਨਾਲ ਆ, ਅਸੀਂ ਪਿੰਡ ਦੇ ਨਾਲ ਆ ਜੀ, ਠੀਕ ਹੈ ਜੀ। ਉਹ ਉਰੇ ਨਹੀਂ ਆਉਣੇ ਚਾਹੀਦੇ।
ਕਿਆ ਤੁਹਾਨੂੰ ਕਦੇ ਇਹਦੀ ਜਾਣਕਾਰੀ ਮਿਲੀ ਨਹੀਂ ਸੀਗੀ ਕਿ ਉਹ ਐਦਾਂ ਦੀ ਗੱਲ ਹੋਈ ਹੈ ਕਿ ਜਾਂ ਜਾਂ ਤੂੰ ਕੋਈ ਕਿਤੇ ਗਏ ਨੇ ਜਾਂ ਲੜਕੀ ਘਰ ਨਹੀਂ ਆਈ, ਕਦੀ ਐਦਾਂ ਦੀ ਗੱਲ?
ਨਹੀਂ ਜੀ, ਕੋਈ ਜਾਣਕਾਰੀ ਨਹੀਂ ਮਿਲੀ ਸਰ। ਹਾਂਜੀ, ਇਹ ਸਾਰਾ ਜੋ ਗੱਲਾਂ ਹੋਈਆਂ ਸਾਰੇ ਦਬ ਦਬਾਅ ਦੇ ਵਿੱਚ ਹੋਈਆਂ ਉਹਨਾਂ ਦੀਆਂ, ਠੀਕ ਹੈ ਜੀ। ਜੋ ਸਾਨੂੰ ਮ- ਮੰਦਾ 'ਚ ਕਿਹਾ ਗਿਆ ਉਹ ਦਬਾਅ।
ਤੁਹਾਡਾ ਪਿੰਡ ਬਹੁਤ ਵਧੀਆ ਪਿੰਡ ਹੈ, ਆਪਾਂ ਕਹੀਏ ਕਿ ਬਹੁਤ ਮਸ਼ਹੂਰ ਹੈ, ਫਿਲਮਾਂ 'ਚ ਵੀ ਆਇਆ ਕਾਫੀ ਦੇ ਵਿੱਚ, ਪਰ ਇੱਦਾਂ ਜਿਹੜੀ ਘਟਨਾ ਹੈਗੀ ਹੈ, ਲੱਗਦਾ ਕਿ ਵੀ ਕੋਈ ਵੀ ਆਪਾਂ ਨੂੰ ਲੱਗਦਾ ਪੂਰੇ ਪਿੰਡ ਨੂੰ ਉਹਦੀ ਨਮੋਸ਼ੀ ਹੈਗੀ ਹੈ।
ਹਾਂਜੀ, ਇਹ ਜੋ ਕੰਮ ਹੋ ਰਿਹਾ ਸਾਰਾ ਸਹੀ ਹੋ ਰਿਹਾ ਜੀ।
ਹੂੰ
ਹਾਂ, ਸਾਰੇ ਪਿੰਡ ਦੇ ਭਲੇ ਵਾਸਤੇ ਹੋ ਰਿਹਾ ਜੀ, ਬਸ ਇਹੀ ਕਹਿ ਸਕਦੇ।
ਤੇ ਕੀ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਹੋਰ ਹੋਰ ਜੇ ਕਿਹੜੇ ਪੂਰਾ ਜਿਹੜਾ ਮਤਾ ਹੈਗਾ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਇਹ ਮਤਾ ਜੀ ਬਹੁਤ ਚੰਗਾ ਪਾਇਆ ਗਿਆ ਸਾਡੀ ਸਰਕਾਰ ਵੱਲੋਂ। ਅਤੇ ਪਹਿਲਾਂ ਸਾਡਾ ਕਿਰਦਾਰ ਹੀ ਨਹੀਂ ਹੈ, ਅਸੀਂ ਸਿੱਖ ਧਰਮ 'ਚ ਰਹਿੰਦੇ ਹਾਂ, ਸਿੱਖ ਧਰਮ ਦਾ ਪਹਿਲਾਂ ਕਿਰਦਾਰ ਹੀ ਨਹੀਂ ਤਾਂ। ਅਸੀਂ ਆਪ ਸਿੱਖ ਧਰਮ ਤਾਂ ਜੀ ਪਹਿਲਾਂ ਬਹੂ ਬੇਟੀਆਂ ਬਚਾ ਕੇ ਲਿਆਉਂਦਾ ਤਾ ਜੀ, ਅਤੇ ਹੁਣ ਆਪਣੇ ਦੀ ਇਹ ਇੱਦਾਂ ਕੰਮ ਹੋਣ ਲੱਗੇ, ਇਹ ਬਹੁਤ ਗਲਤ ਕੰਮ ਹੋ ਰਿਹਾ ਜੀ ਪੰਜਾਬ 'ਚ। ਸਰਕਾਰ ਨੂੰ ਵੀ ਇਹਦੇ ਪਰ ਮਤਾ ਚੰਗਾ ਪਾਉਣਾ ਚਾਹੀਦਾ ਅਤੇ ਤਾਂ ਕਿ ਉਹ ਰੁਕ ਸਕੇ ਜੀ। ਸਰਕਾਰ ਦੀ ਜਿਹੜਾ ਬੁਰਾਈ ਹੈ ਜੀ ਨਾ ਸਮਾਜ 'ਚ, ਉਹ ਇਹ ਖਤਮ ਹੋ ਸਕੇ। ਇਹ ਬੁਰਾਈ ਹੈ ਜੀ, ਇਹ ਖਤਮ ਹੋ ਸਕੇ ਜੀ। ਹਾਂਜੀ।
ਹੂੰ ਤੇ ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਜੀ?
ਸਰ, ਜੋ ਵੀ ਫੈਸਲਾ ਲਿਆ ਸਰਕਾਰ ਨੇ, ਬਹੁਤ ਸੋਚ ਸਮਝ ਕੇ ਹੀ ਲਿਆ ਜੀ। ਜਿੱਦਾਂ ਕਿ ਚਾਚਾ ਭਤੀਜੀ ਦਾ ਰਿਸ਼ਤਾ ਇੱਕ ਪਿਓ ਤੇ ਧੀ ਦਾ ਰਿਸ਼ਤਾ ਹੋ ਜਾਂਦਾ। ਹੁਣ ਜੋ ਮਾਂ ਤੇ ਪਿਓ ਦੇ ਦੇ ਦਿਲ 'ਤੇ ਬੀਤ ਰਹੀ ਹੈ ਗੱਲ, ਉਹਨਾਂ ਨੂੰ ਪਤਾ ਜੀ। ਅਤੇ ਜਿੱਦਾਂ ਕਿ ਪਰਿਵਾਰ ਵਿੱਚ ਇੱਕ ਤਰ੍ਹਾਂ ਦਾ ਮੈਂ ਵੀ ਕੁੜੀ ਦਾ ਚਾਚਾ ਜੀ ਲੱਗਦਾ, ਅਤੇ ਇਹ ਗੱਲ ਬਹੁਤ ਸੋਚ ਸਮਝ ਕੇ ਲਈ ਗਈ ਹੈ ਫੈਸਲਾ। ਅਤੇ ਹੁਣ ਸਾਡੇ ਦਿਲ 'ਤੇ ਸਾਨੂੰ ਪਤਾ ਕਿੱਦਾਂ ਬੀਤ ਰਹੀ ਹੈ ਜੀ, ਕੁੜੀ ਨਾਲ ਕਿੱਦਾਂ ਬੇਇਨਸਾਫੀ ਹੋਈ।
ਜੀ ਠੀਕ ਹੈ ਮਨੋਜ ਜੀ, ਗੱਲਬਾਤ ਆਪਣੀ ਜਾਰੀ ਰੱਖੋ।